ਜਿੰਮ ਆ ਸੈਂਟੀ ਨੂੰ ਰੋਜ਼ ਕਹਿੰਦੇ ਆ, ਸਾਦੇ ਉਹਨੇ ਕਹਿੰਦਾ ਜਿੰਮ ਲੱਗਣਾ ਜਿੰਮ ਲੱਗਣਾ, ਦੇਖ ਲਾ ਸਰੀਰ ਪਿਆ ਨਾ ਜਿੰਮ ਵਾਲਾ।
ਜਿਗਰਾ ਚਾਹੀਦਾ ਬਾਈ।
ਉਹੀ ਤਾਂ ਗੱਲ ਆ।
ਵੱਡਾਂ ਦੇ ਪੈਂਦੇ ਆ ਜੀ, ਆਰਾਮ ਨਾਲ ਫਿਰਦੇ ਆ।
ਆ ਐਵੇਂ ਸਾਪੜੀ ਜਾਂਦੇ ਸਾਦੇ ਹੋਣੀ ਆ ਸੈਂਟੀ।
ਆਈ ਸੀ ਮੈਂ ਅੱਜ ਏਡਾ ਵੱਡਾ ਕਲਾਕਾਰ ਬਣ ਗਿਆ ਵਾ, ਪਰ ਮੈਂ ਕੀ ਆ ਫੁੱਦੂ ਬੰਦੇ ਕੋਲ ਜਾ ਕੇ ਬਹਿ ਗਈਆਂ ਦਿਲ ਲਾ ਕੇ, ਉਹਦੀ ਕੀ ਕਦਰ ਪਾਉਣੀ ਆ ਤੂੰ? ਸਾਡੇ ਵਰਗੇ ਦੀ ਕਦਰ ਪਾ ਜਿਹੜੇ ਇਹੋ ਜਿਹੇ ਯਾਰ ਬਣਾਈ ਬੈਠਾ ਵਾ ਦੁਨੀਆ ਤੇ ਅੱਜ ਕੱਲ। ਉਹਨੂੰ ਕੀ ਪਤਾ ਵਾ ਸਪਾਰ ਦਾ ਬਿੱਲਾ ਬਾਈ ਕਹਾਉਂਦੇ ਸੀ, ਅੱਜ ਵੀ ਕਹਾਉਂਦੇ ਆ। ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨੂੰ ਪਿਆਰ ਨਹੀਂ ਕਰਨਾ। ਬਾਬੇ ਦੀ ਜਗ੍ਹਾ ਤੇ ਧੰਨਵਾਦ ਕਰਦੇ ਆ ਕੇ, ਜੇ ਕਿਸੇ ਨੂੰ ਪਿਆਰ ਕਰ ਬੈਠੇ ਅਸੀਂ ਆਪ ਹੀ ਜ਼ਹਿਰ ਪੀ ਕੇ ਮਰ ਜਾਂਗੇ। ਤੂੰ ਜ਼ਹਿਰ ਆਪਦੇ ਲਈ ਆਪਦੇ ਹੱਥਾਂ ਨਾਲ ਜ਼ਹਿਰ ਸਾਨੂੰ ਦੇ ਕੇ ਜਾਈ, ਜਾਂਦੀ ਕਰੀ ਮੌਤ ਨੂੰ ਕਹਿ ਦਾਂਗੇ, ਕਹਿ ਦਾਂਗੇ ਸਾਡੀ ਕੀ ਆ ਆਤਮਾ ਨੂੰ ਸ਼ਾਂਤੀ ਦੇ ਦੀ ਬੇਟਾਂ ਤੇ। ਮੈਂ ਕਿਹਾ ਐ ਨਾ ਸਮਝੀ ਤੈਨੂੰ ਕੋਈ ਚੱਕਣ ਆਜੂ ਇੱਥੋਂ, ਚੱਕਣ ਤੈਨੂੰ ਕਿਸੇ ਨੇ ਆਉਣਾ ਨਹੀਂ ਆਇਆ। ਦੇਖ ਕੇ ਕੁੱਟਿਆ ਕਿਹਨੇ ਤੈਨੂੰ?
ਹੈ
ਤੈਨੂੰ ਕੁੱਟਿਆ ਕਿਹਨੇ ਆ?
ਹੁਣ ਕਿੱਥੇ ਆ?
ਹੁਣ ਹਸਪੀਟਲ 'ਚ ਪਿਆ ਵਾ ਖੰਨੇ।
ਖੰਨੇ?
ਖੰਨੇ ਬਾਈ, ਖੰਨੇ।
ਖੰਨੇ ਤੋਂ ਥੱਲੇ ਉਤਰਦਾ ਹੀ ਨਹੀਂ ਪਤੰਦਰ ਹਨਾ।
ਦੋਰਾਹਾ ਖੰਨਾ ਏਰੀਆ ਹੀ ਹੈ।
ਏਰੀਆ
ਏਰੀਆ ਇਹਦਾ।
ਮੈਂ ਕਿਹਾ ਕਾਰਵਾਈ ਜਿਹੜਾ ਕਰਦਾ ਨਾ, ਜਿਹਨੇ ਕਾਰਵਾਈ ਕਰਨੀ ਹੁੰਦੀ ਆ ਨਾ, ਆਪਾਂ ਫੋਨ ਮੂਹਰੇ ਛੱਡ ਦਿੰਦੇ ਆ ਜਾ ਕੇ। ਮੈਂ ਕਿਹਾ ਵੀਡੀਓ ਦੇਖ ਲੈ, ਜੇ ਅਸੀਂ ਲੜਾਈ ਕਰੀ ਹੁੰਦੀ ਆ ਪਹਿਲਾਂ, ਮੈਂ ਕਿਹਾ ਫੇਰ ਤੂੰ ਕਾਰਵਾਈ ਪਾਉਣ ਜੋਗਾ ਹੋ ਜੂ, ਜੇ ਨਹੀਂ ਕਾਰਵਾਈ ਪਾਉਣੀ ਹੈਗੀ ਮੈਂ ਕਿਹਾ ਉਹਨਾਂ ਨੂੰ ਅੰਦਰ ਬਿਠਾ ਦੇ ਜਾ ਕੇ ਜੇਲ੍ਹ 'ਚ।
ਇਹਨਾਂ ਨੂੰ ਪੁਲਿਸ ਵਾਲੇ ਦੱਸ, ਪੁਲਿਸ ਵਾਲੇ ਮੂਹਰੇ ਫੋਨ ਕਿਵੇਂ ਮਾਰਿਆ ਭਗਾ ਕੇ?
ਪੁਲਿਸ ਵਾਲਿਆਂ ਨੇ ਕਹਿੰਦਾ ਇੱਥੇ ਆ ਕੇ ਬੈਠ। ਮੈਂ ਕਿਹਾ ਤੇਰੇ ਬਾਪੂ ਦਾ ਰਾਜ ਨਹੀਂ ਹੈਗਾ।
ਹਾਏ ਹਾਏ।
ਮੈਂ ਕਿਹਾ ਚੱਕ ਫੋਨ ਦੇਖ ਲੈ, ਲੋਕ ਖੋਲਦਾ ਚੱਕ ਕੇ ਦੇਖ ਲੈ ਗੈਲਰੀ 'ਚ ਕਿੰਨੀਆਂ ਵੀਡੀਓ ਪਈਆਂ ਨੇ ਸਾਡੀਆਂ।
ਹਾਂ ਗਲਤੀ
ਕਹਿੰਦਾ ਇਹ ਤਾਂ ਬਹੁਤ ਵੱਡੀਆਂ ਨੇ, ਕਹਿੰਦਾ ਤਾਂ ਕਹਿੰਦਾ ਮੈਨੂੰ ਪਤਾ ਗਲਤੀ ਛੋਟੀ ਆ। ਮੈਂ ਜਦ ਦਿਖਾਈ ਐਚ ਡੀ ਪੂਰੀ ਪਿਕਚਰ, ਕਹਿੰਦਾ ਆਹ ਕਿਵੇਂ ਹੋ ਗਿਆ? ਮੈਂ ਕਹਿੰਦਾ ਐ ਹੋ ਗਿਆ।
ਹੇ ਜ਼ਰਾ
ਸਿਰਾ ਹੀ ਆ, ਸਿਰੇ
ਹੋ ਗਿਆ ਐਵੇਂ।
ਸ਼ੇਰ ਦੇ ਪੰਜੇ
ਆਪਾਂ
ਪੱਥਰ ਦੇ ਲਕੀਰ।
ਮੁੜ ਕੇ ਆਪਾਂ ਨੇ ਕਹਿਤਾ, ਮੈਂ ਕਿਹਾ ਜੇ ਹੁਣ ਆਪਾਂ ਜਾ ਕੇ ਕਹਿ ਕੇ ਵੀ ਆਏ ਆ, ਮੈਂ ਕਿਹਾ ਜੇ ਮੁੜ ਕੇ ਪੰਗਾ ਲੈਣਾ ਦੱਸ ਦੀ ਸਾਨੂੰ। ਮੈਂ ਕਿਹਾ ਅੱਗੇ ਦਾ ਹੁਣ ਤਾਂ ਤੇਰਾ ਸਿਰ ਹੀ ਤੋੜਿਆ ਵਾ, ਬਾਅਦ 'ਚੋਂ ਤੇਰੀ ਲੱਤ ਤੋੜ ਕੇ ਜਾਵਾਂਗੇ, ਨਾਲੇ ਤੇਰੀ ਬਾਂਹ ਤੋੜ ਕੇ ਜਾਵਾਂਗੇ। ਮੈਂ ਕਿਹਾ ਤੇਰੇ ਘਰੇ ਛੱਡ ਕੇ ਆਵਾਂਗੇ, ਪਲਾਸਟਰ ਪਲੂਸਟਰ ਕਰਾ ਕੇ ਚੰਗੀ ਤਰ੍ਹਾਂ ਪੈਸੇ ਆਪ ਦੇ ਕੇ। ਡਾਕਟਰ ਨੂੰ ਵੀ ਕਿਹਾ ਹੋਇਆ।
ਬੜਾ ਜ਼ਹਿਰੀ ਆ ਓਏ।
ਕੀ ਹੋ ਗਿਆ?
ਆਪ ਹੀ ਉਹ ਕਰਦੇ ਆ ਬੰਦਾ ਜੇ ਮੰਗੀ ਆ, ਪਹਿਲੀ ਗੱਲ ਤਾਂ ਹੈਗੀ ਆ।
ਸੈਂਟੀ ਨੇ ਸ਼ੁਰੂ ਕਰਿਆ ਕੰਮ ਇਹਦਾ।
ਤੇਰੇ ਫਿਲਟਰ ਤਗੜਾ ਪੂਰਾ। ਸਾਨੂੰ ਸਾਢੇ ਤਿੰਨ ਤਰੀਕ ਨੂੰ ਚੱਲਣਾ ਆਪਾਂ।
ਸਾਧੇ ਨੇ ਸਾਧੇ ਦਾ ਦਰਦ ਉੱਠ ਖੜਦਾ ਹੈ। ਸਾਧੇ ਹੈਂ?
ਨੰਬਰ ਲੈ ਬਾਈ ਦਾ। ਹੈਗਾ ਨੰਬਰ?
ਬੜੀ ਵੀਡੀਓ ਦਿਖਾ ਦੇ ਯਾਰ।
ਕਦੇ ਲੋੜ ਪੈ ਜਾਂਦੀ ਆ ਰਾਤ ਬਰਾਤੇ ਯਾਰ, ਮੋਟਰ ਮਾਟਰ ਤੇ ਜਾਂਦੇ ਆ।
ਉਹੀ ਦਾ ਗੱਲ ਆ, ਕੀ ਪਤਾ ਹੁੰਦਾ ਹੁਣ ਆਇਆ।
ਮਾਰੋ ਮੜਾ ਆਲੇ ਦੁਆਲੇ।
ਚੱਲ ਆ ਹੁਣ।
ਦੱਸ ਦੇ ਵੀ ਇਹ ਵੀ ਮੁੰਡਾ ਬਾਹਰ ਹੀ ਰਹਿੰਦਾ।
ਮੈਨੂੰ ਨੰਬਰ ਲੈ ਦਿੰਦੇ।
ਉਹ ਵਾਹ ਬਈ ਵਾਹ, ਖੋਈ ਦਿੱਤੀ ਬਾਲ ਓਏ।
ਬਸ ਕਿਹੜੇ ਪਿੰਡ ਕਿੱਥੇ? ਖੰਨੇ? ਖੰਨੇ ਦਾ ਉੱਥੇ ਹਸਪਤਾਲ ਚ ਪਏ ਨੇ। ਖੰਨੇ ਏਰੀਆ।
ਇਹਦਾ ਬਾਲਾ ਪੜਾਂਗ ਜਾੜਦਾ।
ਆਲੇ ਦੁਆਲੇ ਏਰੀਏ 'ਚ ਘੁੰਮਦੇ ਫਿਰਦੇ ਸਾਨੂੰ ਕਿਸੇ ਦਾ ਡਰ ਆ?
ਹਾਂ।
ਤੇਰੇ ਤਾਂ ਨਹੀਂ ਲੱਗੀ ਕਿਤੇ? ਬੱਲਾ ਬੜਾ
ਲੈ ਦੇਖ ਲਾ, ਸੱਟ ਲੱਗਦੀ ਹੋਣੀ ਕਦੇ ਆਪਣੀ।
ਕੰਧ
ਹਾਏ ਓਏ ਰੱਬਾ।
ਜਿੰਮ ਆ ਸੈਂਟੀ ਨੂੰ ਰੋਜ਼ ਕਹਿੰਦੇ ਸਾਦੇ ਨੇ, ਕਹਿੰਦਾ ਜਿੰਮ ਲੱਗਣਾ ਜਿੰਮ ਲੱਗਣਾ, ਦੇਖ ਲਾ ਸਰੀਰ ਪਿਆ ਨਾ ਜਿੰਮ ਵਾਲਾ।
ਯਾਰ ਜਿਗਰਾ ਚਾਹੀਦਾ ਬਾਈ, ਕਹਿੰਦਾ ਜਿੰਮ ਵਾਲੇ ਕਹਿੰਦਾ ਵੱਡਾਂ ਦੇ ਪੈਂਦੇ ਆ ਜੀ, ਆਰਾਮ ਨਾਲ ਫਿਰਦੇ ਆ।
ਇਹ ਉਹੀ ਤਾਂ ਗੱਲ ਆ। ਆ ਐਵੇਂ ਸਾਪੜੀ ਜਾਂਦੇ ਸਾਦੇ ਹੋਣੀ ਆ। ਸੈਂਟੀ ਹੋਣੀ ਦੇਖ ਲੈ, ਆਹ ਟਾਈਮ ਉੱਠ ਕੇ ਆਏ ਹੁਣ ਇਹਨਾਂ ਸਰੀਰ ਠੀਕ ਆ, ਸਾਰੀ ਦਿਹਾੜੀ ਉੱਠਦੇ ਨਹੀਂ।
ਉਹੀ ਤਾਂ ਗੱਲ ਆ, ਆ ਜਾਣ ਲੱਗ ਜਾਂਦਾ ਅੱਧੀ ਰੋ। ਉਹੀ ਕਹਿੰਦਾ ਮੈਂ ਆਪਣੀ ਗੱਲ ਕਰਦਾ ਦੋਨਾਂ ਦੀ।
ਤੇਰੀ ਭੈਣ ਦੀ ਲੜ ਗਿਆ ਓਏ,
ਆ ਦੇ ਲੈ ਖੱਬੂ ਦੇ ਮਾੜਾ ਮੱਛਰ ਲੜਿਆ, ਦੇਖ ਲੈ ਦੇ ਲੈ ਕੀ ਹਾਲ ਹੋ ਗਿਆ ਇਹਦਾ।
ਤੇ ਲੜਦਾ ਕੁਛ
ਬਾਈਆਂ ਦੇ ਨੇ ਕਿਰਪਾਨਾਂ ਕਿਰਪੂਨਾਂ ਕਈ ਵਾਰ ਖਾ ਕੇ ਨੰਗੀਆਂ ਨੇ।
ਸਟੀਲ ਬੋਡੀ ਹੈ, ਸਟੀਲ ਬੋਡੀ।
ਨਾ। ਕਿਰਪਾਨਾਂ ਦਾ ਕਿੱਥੇ ਲੜਾਈ ਹੋਈ ਹੋਊ?
ਲੈ ਦੱਸ ਬਾਈ,
ਕਿਰਪਾਨਾਂ ਕਿਰਪਾਨਾਂ ਕੀ ਨੇ ਇਹਦੇ ਮੂਹਰੇ?
ਕਿਰਪਾਨ ਵਾਲੀ ਲੜਾਈ ਤਾਂ ਨਹੀਂ ਹੋਈ ਹੋਣੀ ਕਿ ਹੋਈ ਆ?
ਕਿਰਪਾਨਾਂ ਕੀ ਨੇ ਯਾਰ, ਸਿੱਧੀਆਂ ਗੋਲੀਆਂ ਸਿੱਧੀਆਂ ਮੱਥੇ ਨੂੰ ਆਉਂਦੀਆਂ ਨੇ।
ਹਾਂ,
ਕਿਰਪਾਨਾਂ ਵਾਲੀ ਲੜਾਈ ਪੀਰਖਾਨੇ ਜਾ ਕੇ ਕਹੀਂ, ਉਹਨੂੰ ਕਹ ਮੈਨੂੰ ਕੀ ਆ, ਉਹਨੂੰ ਕਹ ਪਿਛਲੇ ਸਾਲ ਦੀ ਗਿਆਰ੍ਹਵੇਂ ਮਹੀਨੇ ਦੀ ਇੱਕ ਤਰੀਕ ਦੀ ਮੈਨੂੰ ਕੀ ਆ ਪੂਰੀ ਵੀਡੀਓ ਦਿਖਾ ਦੇ, ਉਹਨੇ ਤਾਂ ਦਿਖਾ ਦੇਣੀ ਆ,
ਹਾਂ ਕੀ ਆ? ਹਾਂ
ਹਾਂ
ਕਿਰਪਾਨ ਹੀ ਚੱਲ।
ਫੇਰ ਦੇਖੀ ਤੂੰ।
ਉਹਨੇ ਤੈਨੂੰ ਦਿਖਾ ਦੇਣੀ ਆ ਜਾ ਕੇ।
ਪਿਛਲੇ ਸਾਲ ਗਿਆਰ੍ਹਵੇਂ ਮਹੀਨੇ। ਹਾਂ
ਉਹਨਾਂ ਨੇ ਜਾ ਕੇ ਕਿਰਪਾਨ ਕੀ ਆ, ਜਿਹੜੇ ਮੇਰੇ ਨਾਲ ਦੇ ਸੀ, ਕਹਿੰਦੇ ਤੇਰਾ ਗੁੱਸਾ ਬਹੁਤ ਹਾਈ ਆ, ਤੂੰ ਕਿਤੇ ਕਿਰਪਾਨ ਮਾਰ ਕੇ ਬੰਦੇ ਦੀ ਬਾਂਹ ਨਾ ਉਹ ਕਰ ਦੇ।
ਆਏ ਓਏ
ਮੈਂ ਕਹਿੰਦਾ ਕੀ ਆ, ਉਹ ਲੈ ਕੇ ਆ ਗਏ ਪੰਜ ਪੁੰਜ ਕੜੇ ਕੁੜੇ।
ਹਾਂ
ਮੈਂ ਕਿਹਾ ਜੇ ਆਪਾਂ ਨੇ ਇੱਕ ਗੱਲ ਹੀ ਕਹੀ ਸੀ, ਮੈਂ ਕਿਹਾ ਤੁਹਾਨੂੰ ਇੱਕ ਗੱਲ ਕਰਕੇ ਛੱਡਦੇ ਆ ਆਪਾਂ।
ਹੂੰ
ਹੂੰ
ਹਾਂ
ਮੈਂ ਕਿਹਾ ਦਲੀਜ ਦਾ ਆਪਣਾ ਬੰਦਾ ਇੱਕ ਬਹੁਤ ਵੱਡਾ ਕੀ ਆ ਉਹ ਆ, ਮੈਂ ਕਿਹਾ ਉਹਦੀ
ਕੀ ਆ?
ਲਿਹਾਜੀ ਲਿਹਾਜੀ।
ਕਰਕੇ ਛੱਡਦੇ ਆ ਆਪਾਂ। ਮੈਂ ਕਿਹਾ ਨਹੀਂ, ਮੁੜ ਕੇ ਆਪਣੇ ਛੱਡਣਾ ਨਹੀਂ ਸੀ, ਹਨਾ।
ਹਾਂ
ਸਕੂਲ ਦੇ ਵਿੱਚ ਮੈਂ ਇੱਕ ਗੱਲ ਕਹਿਣ ਕਹਿਣ ਗਿਆ ਸੀ, ਮੈਂ ਕਿਹਾ ਮੈਡਮ ਜੀ, ਜੇ ਉਹ ਬੰਦੇ ਨੇ ਮਾਫੀ ਮੰਗਣੀ ਆ, ਉਹ ਸਾਡੇ ਸਾਹਮਣੇ ਲਿਆ ਕੇ ਮਾਫੀ ਮੰਗਾਓ ਸਾਰੇ ਸਟੇਜ ਤੇ ਚੜਾ ਕੇ।
ਹੂੰ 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 ਹਾਂ
ਕਹਿੰਦੀ ਉਹ ਐ ਨਹੀਂ ਮੰਨਦਾ ਹੈਗਾ।
ਹੂੰ
ਮੈਂ ਕਿਹਾ ਕਿੱਥੇ ਬੈਠਾ ਉਹ? ਕਹਿੰਦੀ ਉਹ ਟੈਂਕੀ ਤੇ ਬੈਠਾ ਵਾ।
ਹਾਂ
ਮੈਂ ਫੜਿਆ, ਥੱਲੇ ਸਿੱਟਿਆ। ਮੈਂ ਕਿਹਾ ਮਾਫੀ ਮੰਗਣੀ ਆ? ਕਹਿੰਦਾ ਮੈਂ ਨਹੀਂ ਮੰਗਦਾ।
ਹੂੰ
ਮੰਗਦਾ ਨਹੀਂ ਮਾਫੀ? ਕਹਿੰਦਾ ਨਹੀਂ। ਮੈਂ ਕਿਹਾ ਜੇ ਤੂੰ ਮਸੂਕ ਨੂੰ ਛੇੜਨ ਜੋਗਾ ਹੈਗਾ ਨਾ, ਮੈਂ ਕਿਹਾ ਫਿਰ ਮਾਫੀ ਮੰਗਣ ਜੋਗਾ ਵੀ ਨਹੀਂ ਰਹਿਣਾ ਤੂੰ।
ਹਾਂ
ਉਹਨੇ ਮਾਫੀ ਨਹੀਂ ਮੰਗੀ, ਆਪਾਂ ਨੇ ਦੋ ਥੱਪੜ ਮਾਰੇ, ਆਪਾਂ ਨੇ ਐਂ ਚੱਕ ਕੇ ਪੁੱਠਾ ਟੰਗਤਾ।
ਹਾਂ
ਹਾਂ, ਅੱਜ ਤੋਂ ਬਾਅਦ ਮੈਂ ਕਿਹਾ ਜੇ ਪਿੰਡ ਦੀ ਕੁੜੀ ਵੱਲ, ਜੇ ਸਾਡੇ ਪਿੰਡ ਦੇ ਜੇ ਦੇਖ ਗਿਆ ਆਲੇ ਦਾਲੇ ਵੀ, ਮੈਂ ਕਿਹਾ ਘਰੇ ਤੇਰੀ ਕੀ ਆ, ਤੈਨੂੰ ਮੈਂ ਦਾਗ ਲਵਾ ਕੇ ਆਉਂ ਸੁਮਸਾਨ ਘਾਟ ਚ।
ਹਾਂ
ਆਏ ਸਿਰਾ
ਹਾਂ
ਮੈਂ ਕਿਹਾ ਤੈਨੂੰ ਆਪ ਪਾ ਕੇ ਆਉਂਗਾ ਨਾਲੇ।
ਉਹ ਸੋਨੂ ਸੀਤੋ ਦੇਖਿਆ ਤੈਂ?
ਬਿੱਲਾ ਬਿੱਲਾ ਕਹਿੰਦੀ ਆ ਦੁਨੀਆ ਮੋਟੇ
ਸੋਨੂ ਸੀਤੋ ਦੇਖਿਆ ਤੈਂ?
ਸੋਨੂੰ ਸੀ ਤੇ ਇਹਨਾਂ ਇਹਨਾਂ ਰੈਕਰੀ ਚ ਆ ਇਹਨਾਂ ਨੇ।
ਸਿਰਾ ਕਰਤਾ ਯਾਰ।
ਹਿੱਸੇ ਵਾਲਾ ਫੈਨ
ਹੁਣ ਜੇ ਕੱਲ ਨੂੰ ਕੋਈ ਪਿੰਡ ਦੀ ਕੁੜੀ ਨੂੰ ਛੇੜਦਾ?
ਬਸ ਠੀਕ ਆ।
ਆਪਾਂ ਪਹਿਲੇ ਨੰਬਰ ਤੇ ਹਾਜ਼ਰ ਹੁੰਦੇ ਆ ਖੜੇ।
ਹਾਂ
ਚੌਂਕ ਚ ਇਹੀ ਟੰਗਦਾ ਬਾਈ ਜਿਹੜਾ ਰਾਤ ਸਵੇਰ ਨੂੰ ਆਪਾਂ ਨੂੰ ਪਤਾ ਲੱਗਦਾ।
ਕਿਹੜੇ ਚੌਂਕ ਚ ਟੰਗਦਾ ਉਸਤਾਦ?
ਸਾਰੇ ਜਿਹੜੇ ਚ ਵੀ ਤਾਂ ਵਧੀਆ।
ਕਿਹੜੇ ਪਿੰਡ ਦਾ ਬੰਦਾ ਵਾ, ਪਹਿਲਾਂ ਉਹਨੂੰ ਕਹਿੰਦੇ ਆ ਤੁਹਾਡੇ ਪਿੰਡ 'ਚ ਕਿੰਨੇ ਚੌਂਕ ਨੇ।
ਹੂੰ
ਜੇ ਝੂਠ ਬੋਲਦਾ ਵਾ, ਫਿਰ ਅਸੀਂ ਆਪ ਹੀ ਫੋਨ ਲਾ ਕੇ ਪੁੱਛਦੇ ਆ ਸਰਪੰਚ ਨੂੰ। ਮੈਂ ਕਿਹਾ ਸਰਪੰਚ ਆ ਦੱਸ ਦੇ ਕਿੰਨੇ ਚੌਂਕ ਨੇ। ਸਰਪੰਚ ਨੇ ਕਹਿਣਾ ਦੋ ਚੌਂਕ ਨੇ। ਮੈਂ ਕਿਹਾ ਕਿੱਧਰਲੇ ਚੌਂਕ 'ਚ ਟੰਗ ਜਾਈਏ ਤੁਹਾਡਾ ਬੰਦਾ?
ਹੂੰ
ਉਹਨੇ ਕਹਿਣਾ ਮੈਨੂੰ ਨਾ ਮੈਨੂੰ ਨਾ ਪੁੱਛੋ, ਮੈਂ ਹੱਥ ਜੋੜਦਾ ਵਾਂ, ਮੈਨੂੰ ਨਾ ਪੁੱਛੋ, ਜਿਹੜੇ ਪਾਸੇ ਮਰਜ਼ੀ ਟੰਗ ਜਾਓ।
ਹਾਂ
ਹਾਂ
ਅਸੀਂ ਉੱਥੇ ਟੰਗ ਕੇ ਆ ਜਾਂਦੇ ਆ, ਘਰਦਿਆਂ ਨੂੰ ਕਿਆ ਲੈ ਕੇ ਕਿਆ ਲੈਟਰ ਦੇ ਦਿੰਦੇ ਆ।
gobida
ਹਾਂ
ਮੈਂ ਕਿਹਾ ਤੁਹਾਡਾ ਬੰਦਾ ਕੀ ਅੱਜ, ਮੈਂ ਕਿਹਾ ਤੁਹਾਡਾ ਮੁੰਡਾ ਅੱਜ ਸਾਡੇ ਪਿੰਡ ਦੀਆਂ ਕੁੜੀਆਂ ਨੂੰ ਛੇੜਦਾ ਸੀ, ਅਸੀਂ ਪੁੱਠਾ ਕਰਕੇ ਟੰਗ ਕੇ ਆ ਗਏ ਆ। ਜੇ ਤੁਸੀਂ ਮਾਫੀ ਮੰਗਾਉਣੀ ਆ, ਸਵੇਰੇ ਤੁਸੀਂ ਪਹੁੰਚੇ, ਅੱਠ ਵਜੇ ਦਾ ਟਾਈਮ ਆ, ਜੇ ਨਹੀਂ ਪਹੁੰਚਣਾ ਫੇਰ ਸਮਝ ਲਿਓ ਬੰਦਾ ਜਾਂ ਬੈੱਡ ਤੇ ਪਿਆ ਹੋਊਗਾ ਜਾਂ ਸੁਨਸਾਨ ਘਾਟਾਂ 'ਚ ਪਿਆ ਹੋਊਗਾ।
ਆ ਗਏ ਆ।
ਹਾਏ
ਬਾਬਾ ਦਾ ਝੂਠੇ ਕੀ ਆ ਉਹ ਕਰਦਾ ਵਾ, ਤੁਹਾਨੂੰ ਝੂਠੇ ਕੀ ਆ ਉਹ ਦੱਸਦਾ ਵਾ, ਰਸਤੇ ਪਾਉਂਦਾ ਵਾ। ਸਾਡੇ ਵਰਗੇ ਬੰਦੇ ਨੂੰ ਦੇਖੋ ਤੁਸੀਂ ਜਾ ਕੇ, ਕਦੇ ਅੱਜ ਤੱਕ ਬਾਬੇ ਕੋਲੇ ਨਹੀਂ ਗਏ। ਜਿਹਨੇ ਗੱਲ ਕਰਨੀ ਆ ਆਪ ਆ ਕੇ ਗੱਲ ਕਰੋ। ਕਿਸੇ ਨੂੰ ਆਈ ਲਵ you ਕਹਾਉਂਦੇ ਨਹੀਂ ਅਸੀਂ, ਨਾ ਕਿਸੇ ਨੂੰ ਕਹਿੰਦੇ ਆ। ਜਿਹੜੀ ਕੁੜੀ ਨੇ ਗੱਲ ਕਰਨੀ ਆ ਸਾਡੇ ਵਰਗੇ ਬੰਦੇ ਨੂੰ ਮਿਲ ਕੇ ਗੱਲ ਕਰੋ। ਅਸੀਂ ਦਿਲੋਂ ਧੰਨਵਾਦ ਕਰਦੇ ਆ ਜ਼ਿੰਦਗੀ 'ਚ। ਤੈਨੂੰ ਕਹਿੰਦੇ ਆ ਮੁੜ ਕੇ ਅਸੀਂ ਜੇ ਛੱਡ ਗਈ ਮੁੜ ਕੇ ਸਾਨੂੰ, ਅਸੀਂ ਤੈਨੂੰ ਯਾਦ ਨਹੀਂ ਕਰਦੇ। ਆੜੀਆਂ ਦਾ ਸਾਥ ਪਹਿਲੇ ਨੰਬਰ ਤੇ ਰੱਖਦੇ ਆ।
ਹਾਏ ਤੇਰਾ।
ਤੈਨੂੰ ਸੱਚੇ ਪਿਆਰੇ ਦਾ ਬੰਦਾ ਮਿਲਦਾ ਅੱਜ ਕੱਲ ਦੁਨੀਆ ਤੇ ਨਹੀਂ, ਨੀ ਅੱਜ ਕੱਲ ਦੁਨੀਆ ਤੇ ਤਾਂ ਧੋਖੇਬਾਜ਼ੀ ਚੱਲਦੀ ਆ। ਦੁਨੀਆ ਤੇ ਤਾਂ ਧੋਖੇਬਾਜ਼ੀ ਚੱਲਦੀ ਆ।
ਬਾਈ ਦਿਲੋਂ ਗਾਉਂਦਾ ਯਾਰ,
ਦਿਲੋਂ ਤੈਨੂੰ ਧੰਨਵਾਦ ਤਾਂ ਕਰਦੇ ਹਾਂ,
ਦਿਲੋਂ ਗਾਉਂਦਾ ਬਾਈ, ਸਲੂਟ ਆ ਯਾਰ। ਅੰਦਰੋਂ ਪਤਾ ਲੱਗਦਾ ਵੀ ਇਹ ਬਾਜ ਨਿਕਲਦੀ ਆ।
ਨੀ ਦਿਲੋਂ ਤੈਨੂੰ ਧੰਨਵਾਦ ਤਾਂ ਕਰਦੇ ਹਾਂ। ਜੇ ਸਾਡੇ ਕੋਲ ਮੁੜ ਕੇ ਆ ਜਾਏਗੀ ਤਾਂ ਤੇਰਾ ਸਵਾਗਤ ਤਾਂ ਤਾਂ ਕਰਦੇ ਹਾਂ।
ਬੱਬੂ ਓਏ ਕਰਦੇ ਆ।
क्या बात है,
ਦੇਖਿਆ ਆਸਾ
ਤੈਨੂੰ ਕੀ ਪਤਾ ਨੀ, ਤੈਨੂੰ ਕੀ ਪਤਾ ਅਸੀਂ ਕੀ ਦੁੱਖ ਤਾਂ ਤਾਂ ਜਰਦੇ ਹਾਂ।
ਹਾਏ ਦੇਖਿਆ,
क्या बात,
ਦਿਲ ਤੋੜ ਕੇ ਸਾਡਾ ਤੂੰ ਗੈਰਾਂ ਦੇ ਨਾਲ ਬੈਠੀ ਮੋਢਾ ਲਾ ਕੇ, ਤੇਰਾ ਦਿਲ ਤਾਂ ਜੁੜ ਜਾਣਾ ਨਹੀਂ, ਪਰ ਸਾਡੇ ਦਿਲ ਨੂੰ ਖੜਾਉਣਾ ਬਣਾ ਕੇ ਤੂੰ ਪੈਰਾਂ 'ਚ ਤਾਂ ਰੋਲ ਦਿੱਤਾ।
ਦੇਖ ਲੈ, ਸੁਣ ਲੈ ਤੇਰੀ ਸਹੇਲੀ ਕੀ ਕਹਿੰਦਾ। ਵਾਹ ਓਏ ਸੇਰਾ, ਕੀ ਬਾਤ ਹੈ ਬਈ, ਵਾਹ ਬਈ।
क्या बात है,
ਸਰਾ ਲਾਤਾ ਬਾਈ ਸਰਾ।
ਸਰਈਆ,
ਪਾਇਆ ਕਰ ਆ ਟਾਈਮ ਹੱਥ ਨੇ, ਠੀਕ ਆ ਬਾਈ? ਆਇਆ ਕਰੂ ਰੋਜ਼ ਹੀ।
ਹੁਣ ਤਾਂ ਆਪ ਵੀ ਆਇਆ ਕਰਾਂਗੇ, ਹੁਣ ਆਪਾਂ ਨੇ ਕਿੱਥੇ ਜਾਣਾ ਵਾ।
ਬਾ ਠੀਕ ਹਾਂ ਆਇਆ।
ਜਿੰਨਾ ਟਾਈਮ ਜਿੰਨਾ ਟਾਈਮ ਆਪਣੇ ਕੋਲ ਜਿੰਨਾ ਟਾਈਮ ਆਪਾਂ ਨੇ ਗੱਲ ਕਰੀ ਆ, ਉਹਨਾਂ ਟਾਈਮ ਆਪਾਂ ਨੇ ਆੜੀਆਂ ਨੂੰ ਕਿਹਾ ਹੋਇਆ ਸੀ। ਮੈਂ ਕਿਹਾ ਤੁਹਾਡੇ ਕੋਲ ਅੱਠ ਵਜੇ ਆਉਂਗਾ ਮੈਂ। ਅੱਜ ਚੱਲਿਆ ਮੈਂ ਸਹੇਲੀ ਨੂੰ ਮਿਲਣ, ਮਿਲਣ ਚੱਲਿਆ ਮੈਂ, ਗਿਫਟ ਨਾਲ ਲੈ ਕੇ ਚੱਲੇ ਆ।
ਹਾਏ ਓਏ
ਮੋੜ ਗਈ ਸਹੀ ਸਾਰਾ
ਮੋੜ ਗਈ।
ਤਾਂ ਹੀ ਤਾਂ ਗਾਉਂਦਾ ਸੀ ਉਹ।
ਚੱਲ ਕੋਈ ਨਹੀਂ, ਹੁਣ ਭੈਣ ਦੇ ਸ਼ਹਿਰ ਹੀ ਬਣ ਗਈ ਦੇਖੀ ਆ। ਫੇਮਸ ਤੈਨੂੰ ਆਪਾਂ ਕਰ ਦੇਣਾ।
ਆਹ ਦੇਖੋ
ਆ ਦੇਖੋ ਦਿਖਾਈ।
ਸੀ ਸੱਲਾ ਬਾਈ ਨੇ
ਏ ਆ ਦਿਖਾ ਮੜਾ ਥੱਲਾ, ਦਿਖਾ ਦੇ ਇੱਧਰ ਵੀ।
ਉਹ ਮੋੜ ਗਈ ਸੱਲਾ ਸੱਲਾ ਵੀ।
ਜਾਂਦੀ ਵਾਰੀ ਕਹਿੰਦੀ ਲੈ ਜੀ ਸੱਲਾ ਸੋਹਣਿਆ ਵੀ।
ਨੀ ਸਾਨੂੰ ਜਾਂਦੀ ਤੇਰੀ ਉਮਰੇ ਥਾਂ ਤਾਂ ਪਿਆਰ ਵੀ ਨਹੀਂ ਜੁੜਿਆ, ਨੀ ਤੈਨੂੰ ਕਹਿੰਨੇ ਹਾਂ ਤਾਂ ਸਾਡੀ ਮੌਤ ਦਾ ਤਾਂ ਤਾਂ ਕਹਿ ਦੀ ਤੂੰ, ਸਾਡੀ ਮੌਤ ਨੂੰ ਸ਼ਾਂਤੀ ਤਾਂ ਤਾਂ ਮਿਲ ਜੂਗੀ।
ਆ ਮੜੀ ਫੋਟੋ ਕਰਾ ਲਈਏ।
ਸਾਡੀ ਕਬਰ 'ਚ ਆ ਕੇ ਗੁਲਾਬ ਦਾ ਫੁੱਲ ਚੜਾ ਜੀ ਨੀ, ਤੂੰ ਗੁਲਾਬ ਦਾ ਫੁੱਲ ਤਾਂ ਸਾਡੇ ਵਾਸਤੇ ਚੜਾ ਜੀ ਨੀ। ਮੇਰੀ ਨੀ ਮੇਰੇ ਦਿਲ ਨੂੰ ਸ਼ਾਂਤੀ ਤਾਂ ਤਾਂ ਮਿਲ ਜੂਗੀ।
ਓਏ ਉਹ ਤਾਂ ਉਹੀ ਖੜਾ,
ਤੈਨੂੰ ਜਾਂਦੀ ਗੇਰੀ ਕਹਿੰਨੇ ਹਾਂ, ਤੈਨੂੰ ਹੋਰ ਤਾਂ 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 ਮਿਲ ਜੂਗਾ, ਪਰ ਸਾਡੇ ਵਰਗਾ ਸੱਚਾ ਯਾਰ ਤਾਂ ਦੁਨੀਆ ਤੇ ਤਾਂ ਮਿਲਣਾ ਨਹੀਂ।
ਤੁਸੀਂ ਤਾਂ ਐਵੇਂ ਯਾਰ ਉਹ ਕਰੀ ਜਾਂਦੇ।
क्या बात है।
ਉਹ ਦੇਖਿਆ,
ਤਾੜੀਆਂ।
ਵਾਹ ਜੀ ਵਾਹ।
ਤੁਸੀਂ ਤਾਂ ਐਵੇਂ ਹੀ ਭੈਣ ਦੇ ਰੋਟੀਆਂ ਹੀ ਓਏ ਨਾਲ।
ਫੋਟੋ ਆਪਾਂ ਨੇ ਕਰਾਈ ਹੋਈ ਆ ਆਪਣੀ ਵਧੀਆ ਜੀ।
ਹਾਂ।
ਆਪਣੇ ਆਪਦੇ ਫੋਨ 'ਚ ਕੱਢ ਕੇ ਉਹ ਕਰਾ ਕੇ ਆਪਾਂ ਨੇ ਜੋਰੀ ਕੋਲ ਚਲੇ ਜਾਣਾ। ਕਹਾਂਗੇ ਫੋਟੋ ਜੇ ਇੱਕ ਵੀ ਬੈਂਕ ਆ ਗਿਆ ਇਹ ਕਰ ਤੈਨੂੰ ਠੀਕ ਹੋ ਜਾਣਾ।